ਮੈਂ ਸਾਰੇ ਜ਼ਿਲ੍ਹਾ ਵਾਸੀਆਂ ਨੂੰ ਆਉਣ ਵਾਲੀ ਜਨਮ ਅਸ਼ਟਮੀ ਦੀਆਂ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ।
ਪਿਆਰ ਵੀ ਮਿਲ ਰਿਹਾ ਹੈ, ਪਬਲਿਕ ਤੁਹਾਨੂੰ ਰੋਕ ਕੇ ਅ, ਸਤਿਕਾਰ ਵੀ ਕਰ ਰਹੇ ਨੇ।
ਪਬਲਿਕ ਦੇ ਹੀ ਅਸੀਂ ਵਾਸਤੇ ਸਾਨੂੰ ਸਰਕਾਰ ਨੇ ਡਿਪਿਊਟ ਕੀਤਾ ਹੁੰਦਾ। ਲੋਕਾਂ ਨੂੰ ਕੌਨਫੀਡੈਂਸ ਆਉਂਦਾ ਹੈ ਵੀ ਲਾਅ ਐਂਡ ਆਰਡਰ ਮੇਨਟੇਨ ਹੈ।
ਜੀ, ਨਵੇਂ ਆਏ ਐਸਐਸਪੀ ਵੱਲੋਂ ਗਗਨ ਅਜੀਤ ਸਿੰਘ ਵੱਲੋਂ ਬਾਜ਼ਾਰ ਦਾ ਮੁਆਇਨਾ ਕੀਤਾ ਜਾ ਰਿਹਾ ਹੈ, ਦੌਰਾ ਕੀਤਾ ਜਾ ਰਿਹਾ, ਬਾਜ਼ਾਰਾਂ ਦੇ ਵਿੱਚ ਘੁੰਮ ਫਿਰ ਰਹੇ ਨੇ। ਤਸਵੀਰਾਂ ਦੇ ਵਿੱਚ ਦੋ- ਤੁਹਾਨੂੰ ਦਿਖਾ ਦਿੰਨੇ ਆ ਐਸਐਸਪੀ ਗਗਨ ਅਜੀਤ ਸਿੰਘ ਜੋ ਕਿ ਬਾਜ਼ਾਰਾਂ ਦੇ ਵਿੱਚ ਦੇਖਦੇ ਹੋਏ ਜੁਐਲਰੀ ਸਟੇਸ਼ਨ ਨੂੰ ਮਿਲਦੇ ਨੇ। ਤੁਹਾਨੂੰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਨੇ ਆ ਜਿਨ੍ਹਾਂ ਦਾ ਅ, ਬਾਜ਼ਾਰਾਂ ਦੇ ਵਿੱਚ ਨਵਯੁਕਤ ਐਸਐਸਪੀ ਗਗਨ ਅਜੀਤ ਸਿੰਘ ਜਿੱਥੇ ਬਾਜ਼ਾਰਾਂ ਦਾ ਦੌਰਾ ਕਰਦੇ ਨੇ ਔਰ ਤਿਉਹਾਰਾਂ ਦੇ ਮੱਦੇਨਜ਼ਰ ਰੱਖਦੇ ਹੋਏ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਵੀ ਕੀਤੇ ਗਏ ਹੋਏ ਨੇ। ਗੱਲਬਾਤ ਕਰਾਂਗੇ ਸਰ ਨਾਲ। ਸਰ, ਅੱਜ ਤਿਉਹਾਰ ਵੀ ਹੈ ਕੱਲ੍ਹ, ਤੇ ਉਸ ਦੇ ਮੱਦੇਨਜ਼ਰ?
ਪਹਿਲੇ ਤਾਂ ਮੈਂ ਸਾਰੇ ਜ਼ਿਲ੍ਹਾ ਵਾਸੀਆਂ ਨੂੰ ਆਉਣ ਵਾਲੀ ਜਨਮ ਅਸ਼ਟਮੀ ਦੀਆਂ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਮੈਂ ਆਪਣੇ ਪੁਲਿਸ ਡਿਪਾਰਟਮੈਂਟ ਵੱਲੋਂ ਪੂਰਾ ਸਾਡੇ ਡੀਐਸਪੀਜ਼, ਐਸਐਚਓਜ਼ ਦੀ ਪ੍ਰੋਪਰ ਤਰੀਕੇ ਨਾਲ ਅਸੀਂ ਬਰੀਫਿੰਗ ਕਰ ਰਹੇ ਹਾਂ ਤਾਂ ਕਿ ਕਿਸੇ ਵੀ ਅਣਸੁਖੀ ਘਟਨਾ ਨਾ ਘਟੇ, ਤਾਂ ਕਿ ਵਧੀਆ ਤਰੀਕੇ ਨਾਲ ਲੋਕੀ ਆਪਣਾ ਤਿਉਹਾਰ ਮਨਾਉਣ। ਮੰਡੇ ਨੂੰ ਉਸ ਦਿਨ ਤਹੀਆ ਵੀ ਹੈਗਾ, ਉਹਦਾ ਵੀ ਅਸੀਂ ਇੱਕ ਅੱਛਾ ਪ੍ਰੋਗਰਾਮ ਪਲਾਨ ਕੀਤਾ ਹੈ। ਬਾਹਰੋਂ ਫੋਰਸ ਵੀ ਮੰਗਵਾ ਰਹੇ ਹਾਂ ਤਾਂ ਕਿ ਇਸ ਵਾਰੀ ਲੋਕੀ ਬੜੀ ਸ਼ਾਂਤੀਪੂਰਵਕ ਨਾਲ ਵਧੀਆ ਤਰੀਕੇ ਨਾਲ ਇਹ ਚੀਜ਼ ਨੂੰ, ਤਿਉਹਾਰ ਨੂੰ ਮਨਾਉਣ।
ਜੀ, ਤੇ ਸਰ, ਸੁਰੱਖਿਆ ਨੂੰ ਲੈ ਕੇ ਪੁਖਤਾ?
ਸੁਰੱਖਿਆ ਨੂੰ ਲੈ ਕੇ ਅਸੀਂ ਡੀਐਫਐਮਡੀਜ਼ ਮੰਦਰਾਂ ਦੇ ਬਾਹਰ ਐਚਐਚਐਮਡੀ ਜਿਹੜੇ ਹੁੰਦੇ ਆ, ਮੈਟਲ ਹੈਂਡ ਮੈਟਲ ਡਿਟੈਕਟਰਸ ਤੇ ਐਂਟੀ ਸੈਬੋਟੇਜ ਕਰਵਾ ਰਹੇ ਹਾਂ ਤਾਂ ਕਿ ਕੋਈ ਇਹੋ ਜਿਹੀ ਚੀਜ਼, ਲਵਾਰਸ ਚੀਜ਼ ਨਾ ਪਈ ਹੋਵੇ, ਤਾਂ ਕਿ ਪ੍ਰੋਪਰ ਤਰੀਕੇ ਨਾਲ ਚੈਕਿੰਗ ਹੋਵੇ।
ਸਰ, ਸਵਾਗਤ ਵੀ ਹੋ ਰਿਹਾ ਪਬਲਿਕਲੀ, ਤੁਸੀਂ ਜਾ ਰਹੇ ਹੋ, ਵਿਚਰ ਰਹੇ ਹੋ।
ਉਹ ਚਲੋ ਉਹਦਾ ਪਬਲਿਕ ਦਾ ਪਿਆਰ ਹੁੰਦਾ ਪਬ-
ਤੇ ਜਿਵੇਂ ਜਿਵੇਂ ਜਾ ਰਹੇ ਨੇ ਤਾਂ ਸਵਾਗਤ ਵੀ ਕਰ ਰਹੇ ਨੇ ਪਬਲਿਕ ਐਸਐਸਪੀ ਸਾਹਿਬ ਦਾ, ਪਿਆਰ ਵੀ ਮਿਲ ਰਿਹਾ ਹੈ, ਪਬਲਿਕ ਤੁਹਾਨੂੰ ਰੋਕ ਕੇ ਅ, ਸਤਿਕਾਰ ਵੀ ਕਰ ਰਹੇ ਨੇ। ਕਿਸ ਤਰ੍ਹਾਂ ਦਾ ਲੱਗ ਰਿਹਾ ਹੈ?
ਨਹੀਂ, ਬੜਾ ਅੱਛਾ ਲੱਗ ਰਿਹਾ। ਅਸੀਂ ਪਬਲਿਕ ਦੇ ਹੀ ਅਸੀਂ ਵਾਸਤੇ ਸਾਨੂੰ ਸਰਕਾਰ ਨੇ ਡਿਪਿਊਟ ਕੀਤਾ ਹੁੰਦਾ ਤੇ ਪਬਲਿਕ ਵਿੱਚ ਜਦੋਂ ਅਸੀਂ ਜਾਂਦੇ ਹਾਂ, ਪਬਲਿਕ ਆਪਣੀਆਂ ਪ੍ਰੋਬਲਮਸ ਖੁੱਲ੍ਹ ਕੇ ਦੱਸਦੀਆਂ, ਪਬਲਿਕ ਨੂੰ ਸੈਂਸ ਆਫ ਸਿਕਿਉਰਿਟੀ ਆਉਂਦੀ ਹੈ ਵੀ ਪੁਲਿਸ ਤੇ ਸੀਨੀਅਰ ਆਫਸਰਸ ਵੀ ਸਾਰਾ ਆਪ ਜਿਹੜੀ ਆਉਣ ਵਾਲੀ ਜਿਹੜੇ ਪ੍ਰੋਗਰਾਮਸ ਹੈਗੇ ਆ ਉਹਦਾ ਸਿਕਿਉਰਿਟੀ ਰਿਵਿਊ ਲੈ ਰਹੇ, ਤੇ ਇੱਕ ਲੋਕਾਂ ਦੇ ਵਿੱਚ ਬੜਾ ਮੈਸੇਜ ਆਉਂਦਾ ਔਰ ਲੋਕਾਂ ਨੂੰ ਕੌਨਫੀਡੈਂਸ ਆਉਂਦਾ ਵੀ ਲਾਅ ਐਂਡ ਆਰਡਰ ਮੇਨਟੇਨ ਹੈ, ਤੇ ਇਸ ਕਰਕੇ ਪਬਲਿਕ ਜਾਣਾ ਬੜਾ ਜ਼ਰੂਰੀ ਹੁੰਦਾ ਹੈ।
ਜੀ। ਸੋ ਇਹ ਸਨ ਐਸਐਸਪੀ ਗਗਨ ਅਜੀਤ ਸਿੰਘ ਜੋ ਕਿ ਸੁਰੱਖਿਆ ਦੇ ਮੱਦੇਨਜ਼ਰ ਰੱਖਦੇ ਹੋਏ ਬਾਜ਼ਾਰਾਂ ਦੇ ਵਿੱਚ ਮੁਆਇਨਾ ਵੀ ਕੀਤਾ ਔਰ ਪਬਲਿਕਲੀ ਲੋਕਾਂ ਦੇ ਵਿੱਚ ਵਿਚਰੇ, ਪਬਲਿਕਲੀ ਲੋਕਾਂ ਨੇ ਉਹਨਾਂ ਨਾਲ ਬਹੁਤ ਬਹੁਤ ਸਹਿਯੋਗ ਦਿੱਤਾ ਔਰ ਪਿਆਰ ਵੀ ਕੀਤਾ। ਕੈਮਰਾਮੈਨ ਗੌਰਵ ਖੁੱਲਰ ਦੇ ਨਾਲ ਮਨੀਸ਼ ਵਰਮਾ, punjabi khabra, malerkotla.